ਤੇਰੇ ਬਿਨਾਂ ਕਿਸੇ ਦਾ ਸਹਾਰਾ ਨਹੀਂ ਤੱਕਿਆ। ਬੜੀਆਂ ਉਲਝਣਾਂ ਆਈਆਂ ਜ਼ਿੰਦਗੀ 'ਚ, ਸੱਚੇ ਪਾਤਸ਼ਾਹ ਤੂੰ ਹੀ ਸਾਨੂੰ ਬਚਾ ਕੇ ਰੱਖਿਆ। ਹੇ ਸੱਚੇ ਪਾਤਸ਼ਾਹ, ਤੇਰੀ ਸਾਡੇ 'ਤੇ ਇੰਨੀ ਮਿਹਰ ਬਣੀ ਰਹੇ ਕਿ ਸਾਨੂੰ ਜ਼ਿੰਦਗੀ ਵਿੱਚ ਕਿਸੇ ਦੀ ਵੀ ਚੀਜ਼ ਦੀ ਥੋੜ੍ਹ ਨਾ ਪਵੇ। ਇਨਸਾਨ ਨੂੰ ਪਰਮਾਤਮਾ ਹਰ ਟਾਈਮ, ਹਰ ਪਲ ਯਾਦ ਕਰਦੇ ਰਹਿਣਾ ਚਾਹੀਦਾ ਹੈ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਹੀ ਇੱਕ ਸਹਾਰਾ ਬਣਦਾ ਹੈ। ਹੋਰ ਕੋਈ ਵੀ ਇਨਸਾਨ ਦੀ ਜ਼ਿੰਦਗੀ ਵਿੱਚ ਲੋੜ ਪੈਣ 'ਤੇ ਦੂਜਾ ਇਨਸਾਨ ਕੋਈ ਸਹਾਰਾ ਨਹੀਂ ਬਣਦਾ। ਇਨਸਾਨ ਦੇ ਜਦੋਂ ਪਰਮਾਤਮਾ ਸਿਰ 'ਤੇ ਹੱਥ ਰੱਖ ਦਿੰਦਾ ਹੈ ਤਾਂ ਇਨਸਾਨ ਦੇ ਸਾਰੇ ਕੰਮ ਸਮੇਂ ਅਨੁਸਾਰ ਬਣਦੇ ਜਾਂਦੇ ਹਨ ਅਤੇ ਫਿਰ ਇਨਸਾਨ ਨੂੰ ਜ਼ਿੰਦਗੀ ਵਿੱਚ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਹੁੰਦੀ। ਇਨਸਾਨ ਕਿੰਨੇ ਵੀ ਦੁੱਖਾਂ ਵਿੱਚ ਉਲਝ ਜਾਵੇ, ਜੇ ਉਹ ਇਨਸਾਨ ਪਰਮਾਤਮਾ ਨੂੰ ਯਾਦ ਕਰ ਲਵੇ ਤਾਂ ਉਸ ਇਨਸਾਨ ਦੇ ਦੁੱਖ ਕੱਟੇ ਜਾਂਦੇ ਹਨ। ਉਹ ਇਨਸਾਨ ਉਹਨਾਂ ਦੁੱਖਾਂ ਵਿੱਚੋਂ ਨਿਕਲ ਜਾਂਦਾ ਹੈ ਅਤੇ ਉਹ ਖੁਸ਼ੀਆਂ ਉਸ ਇਨਸਾਨ ਨੂੰ ਮਿਲ ਜਾਂਦੀਆਂ ਹਨ। ਪੱਥਰ ਇੱਕ ਵਾਰ ਮੰਦਰ ਜਾਂਦਾ ਹੈ, ਭਗਵਾਨ ਬਣ ਜਾਂਦਾ ਹੈ, ਪਰ ਇਨਸਾਨ ਹਰ ਰੋਜ਼ ਮੰਦਰ ਜਾ ਕੇ ਵੀ ਪੱਥਰ ਦਾ ਪੱਥਰ ਹੀ ਰਹਿੰਦਾ ਹੈ। ਜੇ ਇਨਸਾਨ ਨੇ ਪਰਮਾਤਮਾ ਤੋਂ ਬਖਸ਼ਿਸ਼ ਲੈਣੀ ਹੈ ਤਾਂ ਇਨਸਾਨ ਨੂੰ ਪਰਮਾਤਮਾ ਸੱਚੇ ਮਨ ਨਾਲ ਯਾਦ ਕਰਨਾ ਚਾਹੀਦਾ ਹੈ। ਜੇ ਇਨਸਾਨ ਨੇ ਪਰਮਾਤਮਾ ਨੂੰ ਯਾਦ ਕਰਨਾ ਹੈ ਤਾਂ ਮਨ ਵਿੱਚ ਮੈਲ, ਵਿਰੋਧ, ਮਾਇਆ ਨੂੰ ਤਿਆਗ ਕੇ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ। ਇਨਸਾਨ ਦੇ ਮਨ ਵਿੱਚ ਹੋਰ ਕੋਈ ਵੀ ਗੱਲ ਚੇਤੇ ਨਹੀਂ ਆਉਣੀ ਚਾਹੀਦੀ। ਜਦੋਂ ਉਹ ਇਨਸਾਨ ਪਰਮਾਤਮਾ ਨੂੰ ਯਾਦ ਕਰ ਰਿਹਾ ਹੁੰਦਾ ਹੈ ਤਾਂ ਇਨਸਾਨ ਦਾ ਧਿਆਨ ਕਿਸੇ ਹੋਰ ਪਾਸੇ ਹੁੰਦਾ ਹੈ, ਤਾਂ ਫਿਰ ਸਾਡੇ 'ਤੇ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਜਦੋਂ ਅਸੀਂ ਪਰਮਾਤਮਾ ਨੂੰ ਪੂਰੇ ਲਗਨ ਨਾਲ ਲਾ ਕੇ ਧਿਆਨ ਨਾਲ ਪਰਮਾਤਮਾ ਨੂੰ ਯਾਦ ਕਰਦੇ ਹਾਂ ਤਾਂ ਫਿਰ ਸਾਡੇ 'ਤੇ ਪਰਮਾਤਮਾ ਦੀ ਮਿਹਰ ਹੁੰਦੀ ਹੈ। ਜੇ ਇਨਸਾਨ ਪੂਰਾ ਧਿਆਨ ਨਾਲ ਪਰਮਾਤਮਾ ਨੂੰ ਯਾਦ ਕਰਦਾ ਹੈ ਤਾਂ ਪੱਥਰਾਂ 'ਚੋਂ ਵੀ ਪਰਮਾਤਮਾ ਉਸਨੂੰ ਇਨਸਾਨ ਨੂੰ ਨਜ਼ਰ ਆ ਜਾਂਦਾ ਹੈ। ਖ਼ਬਰ ਮਿਲੀ ਜੰਗਲ ਵਿੱਚ ਬੰਦਗੀ ਕਰਦੇ ਫ਼ਕੀਰ ਨੂੰ ਚੀਤੇ ਨੇ ਜ਼ਖ਼ਮੀ ਕਰ ਦਿੱਤਾ। ਮੈਂ ਖ਼ਬਰ ਲੈਣ ਗਿਆ, ਉਹ ਰੱਬ ਦਾ ਸ਼ੁਕਰਾਨਾ ਕਰ ਰਿਹਾ ਸੀ। ਮੈਂ ਪੁੱਛਿਆ, ਹਜ਼ੂਰ, ਇੰਨੀਆਂ ਮੁਸੀਬਤਾਂ ਵਿੱਚ ਫਸੇ ਹੋ, ਸ਼ੁਕਰਾਨਾ ਕਿਸ ਗੱਲ ਦਾ? ਬੋਲੇ, ਮੁਸੀਬਤਾਂ ਵਿੱਚ ਫਸਿਆ ਹਾਂ, ਗੁਨਾਹਾਂ ਵਿੱਚ ਤਾਂ ਨਹੀਂ। ਮੁਸੀਬਤਾਂ ਆਉਂਦੀਆਂ ਹਨ ਤਾਂ ਚਲੀਆਂ ਵੀ ਜਾਂਦੀਆਂ ਹਨ, ਗੁਨਾਹ ਤਾਂ ਅਗਲੇ ਜਹਾਨ ਤੱਕ ਮਗਰੋਂ ਨਹੀਂ ਲਹਿੰਦੇ। ਮੁਸੀਬਤ ਨੂੰ ਤਾਂ ਇਨਸਾਨ ਕਿਸੇ ਨਾ ਕਿਸੇ ਤਰੀਕੇ ਨਿਪਟਾ ਲੈਂਦਾ ਹੈ, ਪਰ ਜਿਹੜੇ ਇਨਸਾਨ ਨੇ ਆਪਣੀ ਜ਼ਿੰਦਗੀ ਵਿੱਚ ਗੁਨਾਹ ਕੀਤੇ ਹੁੰਦੇ ਹਨ, ਇਨਸਾਨ ਤੋਂ ਉਹਨਾਂ ਗੁਨਾਹਾਂ ਦਾ ਨਿਪਟਾਰਾ ਨਹੀਂ ਹੁੰਦਾ।
ਉਹ ਗੁਨਾਹ ਤਾਂ ਇਨਸਾਨ ਦੇ ਹਰ ਜਨਮ ਵਿੱਚ ਉਸਦੇ ਪਿੱਛੇ ਹੀ ਰਹਿੰਦੇ ਹਨ। ਉਹ ਗੁਨਾਹ ਤਾਂ ਇਨਸਾਨ ਪਰਮਾਤਮਾ ਤੋਂ ਵੀ ਨਹੀਂ ਛੁਪਾ ਸਕਦਾ। ਇਨਸਾਨ ਦੂਜੇ ਇਨਸਾਨ ਗੁਨਾਹਾਂ ਨੂੰ ਛੁਪਾ ਲੈਂਦੇ ਹਨ। ਇਸ ਲਈ ਅਸੀਂ ਆਪਦੀ ਜ਼ਿੰਦਗੀ ਨੂੰ ਗੁਨਾਹਾਂ ਵੱਲ ਨਾ ਲੈ ਕੇ ਜਾਈਏ ਤਾਂ ਸਾਡੀ ਜ਼ਿੰਦਗੀ ਸੌਖੀ ਲੰਘਦੀ ਹੈ, ਨਹੀਂ ਤਾਂ ਅਸੀਂ ਗੁਨਾਹਾਂ ਦੀਆਂ ਮੁਸੀਬਤਾਂ ਵਿੱਚ ਹੀ ਫਸੇ ਰਹਿੰਦੇ ਹਾਂ। ਜਿਹੜਾ ਵਕਤ ਚਿੰਤਾ ਵਿੱਚ ਲੰਘ ਗਿਆ, ਸਮਝੋ ਕੂੜੇਦਾਨ ਵਿੱਚ ਚਲਾ ਗਿਆ। ਜਿਹੜਾ ਵਕਤ ਪਰਮਾਤਮਾ ਦੀ ਬੰਦਗੀ ਵਿੱਚ ਲੰਘ ਗਿਆ, ਸਮਝੋ ਉਹ ਕਰਮਾਂ ਦੀ ਤਿਜੋਰੀ ਵਿੱਚ ਜਮ੍ਹਾਂ ਹੋ ਗਿਆ। ਇਨਸਾਨ ਨੂੰ ਆਪਣੀ ਜ਼ਿੰਦਗੀ ਵਿੱਚ ਚਿੰਤਾ ਤੋਂ ਮੁਕਤ ਰਹਿਣਾ ਚਾਹੀਦਾ ਹੈ। ਇਨਸਾਨ ਨੂੰ ਕਦੇ ਵੀ ਜ਼ਿਆਦਾ ਚਿੰਤਾ ਨਹੀਂ ਕਰਨੀਆਂ ਚਾਹੀਦੀਆਂ। ਚਿੰਤਾ ਜ਼ਿਆਦਾ ਕਰਨ ਨਾਲ ਇਨਸਾਨ ਦੀ ਉਮਰ ਘਟਦੀ ਹੈ ਅਤੇ ਉਸ ਨੂੰ ਬਹੁਤ ਹੀ ਸਾਰੀਆਂ ਹੋਰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਇਨਸਾਨ ਨੂੰ ਚਿੰਤਾ ਘੱਟ ਤੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ ਤਾਂ ਫਿਰ ਸਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਪੈਂਦੀ ਅਤੇ ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਤਾਂ ਫਿਰ ਸਾਨੂੰ ਪਰਮਾਤਮਾ ਦੀ ਵੀ ਓਟ ਆਸਰਾ ਮਿਲ ਜਾਂਦਾ ਹੈ। ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ ਚਾਹੀਦੀਆਂ ਜਿੰਨੀਆਂ ਅਸੀਂ ਚਿੰਤਾ ਕਰਦੇ ਹਾਂ, ਚਿੰਤਾ ਕਰਨ ਨਾਲ ਸਾਡਾ ਕੰਮ ਕਦੇ ਵੀ ਪੂਰਾ ਨਹੀਂ ਹੁੰਦਾ। ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ ਤਾਂ ਸਾਡਾ ਉਹੀ ਕੰਮ ਪੂਰਾ ਹੋ ਜਾਂਦਾ ਹੈ। ਇਸ ਲਈ ਸਾਨੂੰ ਕੰਮ ਕਰਦੇ ਸਮੇਂ ਮਨ ਵਿੱਚ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਫਿਰ ਸਾਡੇ 'ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ।